ਆਪਣੀ ਇੱਜ਼ਤ ਵਧਾਉਣ ਦੇ 11 ਤਰੀਕੇ। ਨੰਬਰ 1, ਤੁਸੀਂ ਜੋ ਵੀ ਕੰਮ ਕਰਦੇ ਹੋ, ਉਸ ਨੂੰ ਇਮਾਨਦਾਰੀ ਨਾਲ ਕਰੋ, ਸਖਤ ਮਿਹਨਤ ਕਰੋ, ਖਾਲੀ ਸਮਾਂ ਬਰਬਾਦ ਕਰਨ ਤੋਂ ਬਚੋ, ਜੀਵਨ ਵਿੱਚ ਇੱਕ ਟੀਚਾ ਮਿੱਥੋ ਅਤੇ ਆਪਣੇ ਆਪ ਨੂੰ ਉਸ ਵਿੱਚ ਲਗਾਓ। ਨੰਬਰ 2, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਕਿਸੇ ਵੀ ਚੀਜ਼ ਲਈ ਆਪਣੇ ਆਪ ਨੂੰ ਸਰਾਪ ਨਾ ਦਿਓ। ਆਪਣੇ ਆਪ ਨੂੰ ਥੋੜ੍ਹਾ ਸਕਾਰਾਤਮਕ ਬਣਾਓ ਤੇ ਥੋੜ੍ਹਾ ਬਦਲਾਅ ਕਰੋ। ਤੁਸੀਂ ਖੁਦ ਫਰਕ ਮਹਿਸੂਸ ਕਰੋਗੇ। ਨੰਬਰ 3, ਜੇਕਰ ਤੁਸੀਂ ਚਾਹੁੰਦੇ ਹੋ ਕਿ ਲੋਕੀ ਤੁਹਾਡੀ ਇੱਜ਼ਤ ਕਰਨ, ਤਾਂ ਸ਼ੁਰੂਆਤ ਆਪਣੇ ਤੋਂ ਕਰੋ। ਆਪਣਾ ਆਦਰ ਕਰਨਾ ਸਿੱਖੋ। ਆਪਣੀ ਨਜ਼ਰਾਂ ਵਿੱਚ ਆਪਣੇ ਆਪ ਨੂੰ ਇੱਕ ਚੰਗਾ ਤੇ ਯੋਗ ਵਿਅਕਤੀ ਸਮਝੋ। ਨੰਬਰ 4, ਸਵਾਰਥੀ ਹੋਣ ਤੋਂ ਬਚੋ ਅਤੇ ਦੂਜਿਆਂ ਲੋਕਾਂ ਨੂੰ ਵੀ ਮਹੱਤਵ ਦਿਓ। ਅਤੇ ਸਭ ਤੋਂ ਮਹੱਤਵਪੂਰਨ, ਆਪਣੀ ਤਾਰੀਫ਼ ਕਰਨ ਤੋਂ ਬਚੋ। ਨੰਬਰ 5, ਨਿਮਰਤਾ ਨਾਲ ਪੇਸ਼ ਆਓ, ਘੱਟ ਬੋਲੋ ਪਰ ਚੰਗਾ ਬੋਲੋ। ਜੇਕਰ ਤੁਸੀਂ ਆਪਣੇ ਤੋਂ ਵੱਡੇ ਜਾਂ ਛੋਟੇ ਨਾਲ ਕੋਈ ਵਾਅਦਾ ਕਰਦੇ ਹੋ, ਤਾਂ ਉਸ ਨੂੰ ਜ਼ਰੂਰ ਪੂਰਾ ਕਰੋ। ਨੰਬਰ 6, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪਿਆਰ ਅਤੇ ਸਤਿਕਾਰ ਦਿਓ। ਦੂਜਿਆਂ ਦੇ ਸਾਹਮਣੇ ਕਦੇ ਵੀ ਆਪਣੇ ਆਪ ਨੂੰ ਬੇਇੱਜ਼ਤ ਨਾ ਕਰੋ ਅਤੇ ਕਿਸੇ ਨੂੰ ਵੀ ਤੁਹਾਨੂੰ ਅਪਮਾਨਿਤ ਕਰਨ ਦੀ ਇਜਾਜ਼ਤ ਨਾ ਦਿਓ। ਨੰਬਰ 7, ਜੇਕਰ ਕੋਈ ਤੁਹਾਡੇ ਨਾਲ ਬੁਰਾ ਵਿਵਹਾਰ ਕਰਦਾ ਹੈ ਅਤੇ ਤੁਸੀਂ ਚੁੱਪ ਹੋ, ਤਾਂ ਕੋਈ ਤੁਹਾਡੀ ਇੱਜ਼ਤ ਨਹੀਂ ਕਰੇਗਾ। ਗਲਤ ਨੂੰ ਗਲਤ ਕਹਿਣ ਦੀ ਤਾਕਤ ਨਾ ਹੋਵੇ, ਤਾਂ ਕਦੇ ਵੀ ਕਿਸੇ ਤੋਂ ਇੱਜ਼ਤ ਨਹੀਂ ਮਿਲਦੀ। ਨੰਬਰ 8, ਆਪਣੇ ਆਲੇ ਦੁਆਲੇ ਦੇ ਲੋਕਾਂ ਨਾਲ ਘੱਟ ਬੋਲਣਾ ਸ਼ੁਰੂ ਕਰੋ। ਲੋਕ ਤੁਹਾਡੀ ਇੱਜ਼ਤ ਕਰਨ ਲੱਗ ਜਾਣਗੇ। ਚੁੱਪ ਆਪਣੇ ਆਪ ਵਿੱਚ ਇੱਕ ਮਹਾਨ ਸ਼ਕਤੀ ਹੈ। ਨੰਬਰ 9, ਜੇਕਰ ਤੁਸੀਂ ਇੱਜ਼ਤ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਅਤੀਤ ਵਿੱਚ ਕੀਤੀਆਂ ਆਪਣੀਆਂ ਗਲਤੀਆਂ ਲਈ ਆਪਣੇ ਆਪ ਨੂੰ ਮਾਫ਼ ਕਰਨਾ ਪਵੇਗਾ, ਜਿਸ ਲਈ ਤੁਸੀਂ ਸ਼ਰਮਿੰਦਾ ਹੋ। ਨੰਬਰ 10, ਚੰਗੇ ਬਣੋ ਤੇ ਚੰਗੇ ਦੋਸਤਾਂ ਨਾਲ ਸਮਾਂ ਬਿਤਾਓ, ਜੋ ਤੁਹਾਡੀ ਇੱਜ਼ਤ ਕਰਦੇ ਹਨ, ਪਰ ਜੋ ਤੁਹਾਡੀ ਇੱਜ਼ਤ ਨਹੀਂ ਕਰਦੇ, ਉਹਨਾਂ ਨਾਲ ਘੱਟ ਗੱਲਬਾਤ ਕਰੋ, ਤਦ ਹੀ ਉਹ ਹੌਲੀ-ਹੌਲੀ ਤੁਹਾਡੀ ਇੱਜ਼ਤ ਕਰਨ ਲੱਗ ਜਾਣ। ਨੰਬਰ 11, ਜੇਕਰ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੀ ਇੱਜ਼ਤ ਕਰਨ, ਤਾਂ ਕਦੇ ਵੀ ਕਿਸੇ ਨਾਲ ਝੂਠ ਨਾ ਬੋਲੋ ਅਤੇ ਜੋ ਵੀ ਕਿਸੇ ਨਾਲ ਵਾਅਦਾ ਕੀਤਾ ਹੈ, ਉਸ ਨੂੰ ਜ਼ਰੂਰ ਪੂਰਾ ਕਰੋ।